ਇਹ ਫਰੂਕੀ ਸਾਹਿਬ ਹਾਰਟ ਬਲੌਕੇਜ ਨੂੰ ਦੂਰ ਕਰੇਗਾ। ਜਿਨ੍ਹਾਂ ਦਾ ਕਹਿ ਰਹੇ ਆ ਵੀ ਡਾਕਟਰ ਕਹਿ ਰਹੇ 80% ਬਲੋਕੇਜ ਹੈ ਜੀ, 70 ਹੈ ਜੀ, 90 ਹੈ, 90% ਬਲੋਕੇਜ, ਉਹਨਾਂ ਵਾਸਤੇ ਆਪਾਂ ਨੁਸਖਾ ਦੇਵਾਂਗੇ, ਹਾਰਟ ਦੀ ਬਲੋਕੇਜ ਨੂੰ ਖੋਲੇਗਾ। ਲੱਛਣ ਫਰੂਕੀ ਸਾਹਿਬ, ਜਿੱਦਾਂ ਹੁਣ ਤੁਹਾਨੂੰ ਆਮ ਹੀ ਪੇਸ਼ੈਂਟ ਵੀ ਦੱਸਦੇ ਆ, ਜੋ ਤੁਸੀਂ ਬਾਈਟ ਲੈਂਦੇ ਹੋ ਵੀ ਛਾਤੀ ਵਿੱਚ ਦਰਦ ਹੁੰਦਾ, ਸਾਹ ਚੜਦਾ ਹੈਗਾ, ਪੇਸ਼ੈਂਟ ਨੂੰ ਪਲਪੀਟੇਸ਼ਨ ਹੁੰਦੀ, ਘਬਰਾਹਟ ਹੁੰਦੀ ਆ, ਨੀਂਦ ਦੀ ਸਮੱਸਿਆ ਆ ਜਾਂਦੀ, ਨੀਂਦ ਨਹੀਂ ਆਉਂਦੀ ਜੇ ਹਾਰਟ ਦੇ ਪੇਸ਼ੈਂਟ ਨੂੰ, ਛਾਤੀ 'ਚੋਂ ਦਰਦ ਹੋ ਕੇ ਬਾਂਹ 'ਚ ਚਲੇ ਜਾਂਦਾ ਹੈਗਾ, ਪਿੱਛੇ ਮੌਰਾ 'ਚ ਦਰਦ ਚਲੇ ਜਾਂਦਾ, ਕੁਝ ਲੋਕਾਂ ਦੇ ਜਬਾੜਿਆਂ 'ਚ ਇੱਥੇ ਦਰਦ ਹੁੰਦਾ ਵਾ। ਇਹ ਸਾਰੀਆਂ ਅਲਾਮਤਾਂ ਫਰੂਕੀ ਸਾਹਿਬ ਹਾਰਟ ਬਲੌਕੇਜ ਦੀਆਂ ਹੁੰਦੀਆਂ।
ਜੀ ਜੀ ਜੀ
ਤੇ ਜਿੱਦਾਂ ਕੁਝ ਸਟੱਡੀ ਮੁਤਾਬਕ, ਪਹਿਲਾਂ ਸਟੱਡੀ ਦੇ ਵਿੱਚ 68% ਲੋਕਾਂ ਨੂੰ ਛਾਤੀ 'ਚ ਦਰਦ ਹੁੰਦਾ, 42% ਲੋਕਾਂ ਨੂੰ ਪਲਪੀਟੇਸ਼ਨ ਹੁੰਦੀ ਹੈ ਹਾਰਟ ਦੇ। ਕੁਝ ਇਦਾਂ ਦੇ ਪੇਸ਼ੈਂਟ ਜਿਹਨੇ 34% ਪੇਸ਼ੈਂਟ ਉਹ ਹੁੰਦੇ ਆ ਜਿਨ੍ਹਾਂ ਦਾ ਸਾਹ ਜਿਹੜਾ ਫੁੱਲਦਾ ਹੈਗਾ, ਤੇ 27% ਲੋਕ ਹੁੰਦੇ ਜਿਨ੍ਹਾਂ ਸੀਨੇ ਤੇ ਚੈਸਟ ਦੇ ਵਿਚਾਲੇ ਦਰਦ ਹੁੰਦਾ, ਛਾਤੀ ਵਿੱਚ ਜਿਹੜਾ ਦਬਾਅ ਮਹਿਸੂਸ ਹੁੰਦਾ। ਫਰੂਕੀ ਸਾਹਿਬ, ਪਹਿਲਾਂ ਵੱਧਦੀ ਉਮਰ 'ਚ ਪੁਰਾਣੇ ਜ਼ਮਾਨੇ 'ਚ ਹਾਰਟ ਅਟੈਕ ਹੁੰਦਾ ਸੀਗਾ, ਪਰ ਹੁਣ ਤਾਂ ਫਰੂਕੀ ਸਾਹਿਬ ਇਦਾਂ ਦੇ ਮਾਮਲੇ 'ਚ ਆ ਰਹੇ ਜਿਹੜੇ 30 30, 40 40 ਸਾਲ ਦੇ ਜਿਹੜੇ ਲੋਕ ਨੇ, ਕੁੜੀਆਂ ਨੇ, ਮੁੰਡੇ ਨੇ, ਤੇ ਉਹ ਜਿਨ੍ਹਾਂ ਨੂੰ ਹਾਰਟ ਅਟੈਕ ਹੋ ਰਿਹਾ ਹੈਗਾ। ਛੋਟੀ ਛੋਟੀ, ਮੈਂ ਈਵਨ ਕਿ 20 20 ਸਾਲ ਦੇ ਫਰੂਕੀ ਸਾਹਿਬ ਮੁੰਡਿਆਂ ਨੂੰ ਹਾਰਟ ਅਟੈਕ ਬਹੁਤ ਹੈ। ਫਰੂਕੀ ਸਾਹਿਬ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਬਲੌਕੇਜ ਕਦੇ ਵੀ ਜਿਹੜੀ ਕੋਲੇਸਟ੍ਰੋਲ, ਵਧੇ ਹੋਏ ਕੋਲੇਸਟ੍ਰੋਲ ਨਾਲ ਕਦੇ ਵੀ ਹਾਰਟ ਬਲੌਕੇਜ ਨਹੀਂ ਹੁੰਦੀ। ਕੋਈ ਆਰਟਰੀ ਦੇ ਵਿੱਚ ਜਿਹੜਾ ਹੈਗਾ ਇਹ ਕੋਲੇਸਟ੍ਰੋਲ ਨਹੀਂ ਜੰਮਦਾ, ਵਧਿਆ ਹੋਇਆ ਇਹ ਕੈਲਸ਼ੀਅਮ ਜਿਹੜਾ ਹੈਗਾ ਡਿਪੋਜ਼ਿਟ ਹੁੰਦਾ, ਉਹ ਬਲੌਕੇਜ ਹੁੰਦੀ ਹੈ। ਬਿਲਕੁਲ ਕੈਲਸ਼ੀਅਮ ਹੀ ਨਾੜਾਂ ਦੇ ਵਿੱਚ ਜਾ ਕੇ ਜੰਮਦਾ, ਉਹ ਹੀ ਬਲੌਕੇਜ ਕਰਦਾ ਹੈਗਾ। ਹੁਣ ਆਪਾਂ ਕਈਆਂ ਵੀਡੀਓ ਦੇ ਵਿੱਚ ਇਹ ਵੀ ਦਰਸ਼ਕਾਂ ਨੂੰ ਦੱਸਿਆ ਵੀ ਕੈਲਸ਼ੀਅਮ ਸਕੋਰਿੰਗ ਟੈਸਟ ਕਰਵਾਓ, ਉਹ 'ਚ ਤੁਹਾਨੂੰ ਪਤਾ ਲੱਗੂਗਾ ਵੀ ਸਾਡੀਆਂ ਨਾੜਾਂ ਦੇ ਵਿੱਚ ਕਿੰਨਾ ਕੈਲਸ਼ੀਅਮ ਜੰਮ ਚੁੱਕਿਆ। ਦਰਸ਼ਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਵਾਰੀ ਤੁਸੀਂ ਦੇਖਿਓ ਕਲੀਨਿਕ ਸਾਡੇ ਦੇ ਉੱਪਰ, ਜਿਹੜੀ ਇੰਨੀ ਜ਼ਿਆਦਾ ਹਾਰਟ ਦੀ ਪੇਸ਼ੈਂਟ ਦੀ ਰਿਕਵਰੀ ਹੋਈ ਹੈ 20-20 ਦਿਨ ਦੇ ਵਿੱਚ, ਮਰਿਆਂ ਦੇ ਵਿੱਚ ਜਾਨ ਪਾਉਣ ਵਾਲੀ ਗੱਲ ਹੈਗੀ ਹੈ। ਜਿੱਦੇ ਬਹੁਤ ਸਾਰੇ ਕੋਲ ਸੀਰੀਅਸ ਸੀਰੀਅਸ ਪੇਸ਼ੈਂਟ ਆਏ ਹੈਗੇ ਆ ਤੇ ਅਸੀਂ ਹਾਰਟ ਦੇ ਪੇਸ਼ੈਂਟ 20-20 ਦਿਨ ਦੇ ਵਿੱਚ ਬਿਲਕੁਲ ਰਾਜੀ ਕੀਤੇ, ਜਿਨ੍ਹਾਂ ਨੂੰ ਸਾਹ ਚੜਦਾ ਸੀਗਾ, ਤੁਰਦਿਆਂ ਫਿਰਦਿਆਂ ਛਾਤੀ 'ਚ ਦਰਦ। ਕੁਝ ਇਦਾਂ ਦੇ ਪੇਸ਼ੈਂਟ ਫਰੂਕੀ ਸਾਹਿਬ ਜਿਨ੍ਹਾਂ ਨੂੰ ਦਰਦ ਰੁਕਦਾ ਹੀ ਨਹੀਂ ਸੀ, ਹਰ ਵੇਲੇ ਛਾਤੀ ਦੇ ਵਿੱਚ ਦਰਦ ਹੋਈ ਜਾਂਦਾ ਸੀ, ਮੈਡੀਸਨ ਵੀ ਚੱਲ ਰਹੀਆਂ ਵੱਡੇ ਵੱਡੇ ਹਸਪੀਟਲਾਂ 'ਚ, ਉਹਨਾਂ ਨੂੰ ਠੀਕ ਕਿਤੋਂ ਰਾਹਤ ਨਹੀਂ ਮਿਲੀ। 20-20 ਦਿਨ ਦੇ ਵਿੱਚ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਪੂਰੀ ਰਾਹਤ ਦਵਾਈ। ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਜੀ ਜੀ
ਇਹ ਫਰੂਕੀ ਸਾਹਿਬ ਹਾਰਟ ਬਲੌਕੇਜ ਨੂੰ ਦੂਰ ਕਰੇਗਾ। ਜਿਨ੍ਹਾਂ ਦਾ ਕਹਿ ਰਹੇ ਆ ਵੀ ਡਾਕਟਰ ਕਹਿ ਰਹੇ 80% ਬਲੌਕੇਜ ਹੈ ਜੀ, 70 ਹੈ ਜੀ, 90 ਹੈ, 90% ਬਲੌਕੇਜ, ਉਹਨਾਂ ਵਾਸਤੇ ਆਪਾਂ ਨੁਸਖਾ ਦੇਵਾਂਗੇ, ਹਾਰਟ ਦੀ ਬਲੌਕੇਜ ਨੂੰ ਖੋਲੇਗਾ। ਲੱਛਣ ਫਰੂਕੀ ਸਾਹਿਬ, ਜਿੱਦਾਂ ਹੁਣ ਤੁਹਾਨੂੰ ਆਮ ਹੀ ਪੇਸ਼ੈਂਟ ਵੀ ਦੱਸਦੇ ਆ, ਜੋ ਤੁਸੀਂ ਬਾਈਟ ਲੈਂਦੇ ਹੋ ਵੀ ਛਾਤੀ ਵਿੱਚ ਦਰਦ ਹੁੰਦਾ, ਸਾਹ ਚੜਦਾ ਹੈਗਾ, ਪੇਸ਼ੈਂਟ ਨੂੰ ਪਲਪੀਟੇਸ਼ਨ ਹੁੰਦੀ, ਘਬਰਾਹਟ ਹੁੰਦੀ ਆ, ਨੀਂਦ ਦੀ ਸਮੱਸਿਆ ਆ ਜਾਂਦੀ, ਨੀਂਦ ਨਹੀਂ ਆਉਂਦੀ ਜੇ ਹਾਰਟ ਦੇ ਪੇਸ਼ੈਂਟ ਨੂੰ, ਜਿੱਦਾਂ ਛਾਤੀ 'ਚੋਂ ਦਰਦ ਹੋ ਕੇ ਬਾਂਹ 'ਚ ਚਲੇ ਜਾਂਦਾ ਹੈਗਾ, ਪਿੱਛੇ ਮੌਰਾ 'ਚ ਦਰਦ ਚਲੇ ਜਾਂਦਾ, ਕੁਝ ਲੋਕਾਂ ਦੇ ਜਬਾੜਿਆਂ 'ਚ ਇੱਥੇ ਦਰਦ ਹੁੰਦਾ ਵਾ। ਇਹ ਸਾਰੀਆਂ ਅਲਾਮਤਾਂ ਫਰੂਕੀ ਸਾਹਿਬ ਹਾਰਟ ਬਲੌਕੇਜ ਦੀਆਂ ਹੁੰਦੀਆਂ।
ਜੀ ਜੀ ਜੀ
ਤੇ ਜਿੱਦਾਂ ਕੁਝ ਸਟੱਡੀ ਮੁਤਾਬਕ, ਪਹਿਲਾਂ ਸਟੱਡੀ ਦੇ ਵਿੱਚ 68% ਲੋਕਾਂ ਨੂੰ ਛਾਤੀ 'ਚ ਦਰਦ ਹੁੰਦਾ ਤੇ 42% ਲੋਕਾਂ ਨੂੰ ਪਲਪੀਟੇਸ਼ਨ ਹੁੰਦੀ ਹੈ। ਹਾਰਟ ਦੇ ਕੁਝ ਇਦਾਂ ਦੇ ਪੇਸ਼ੈਂਟ ਜਿਹਨਾਂ 34% ਪੇਸ਼ੈਂਟ ਉਹ ਹੁੰਦੇ ਆ ਜਿਨ੍ਹਾਂ ਦਾ ਸਾਹ ਜਿਹੜਾ ਫੁੱਲਦਾ ਹੈਗਾ ਤੇ 27% ਲੋਕ ਹੁੰਦੇ ਜਿਨ੍ਹਾਂ ਸੀਨੇ ਦੇ ਚੈਸਟ ਦੇ ਵਿਚਾਲੇ ਦਰਦ ਹੁੰਦਾ, ਛਾਤੀ ਵਿੱਚ ਜਿਹੜਾ ਦਬਾਅ ਮਹਿਸੂਸ ਹੁੰਦਾ, ਗਰਦਨ 'ਚ ਦਰਦ, ਬੇਹੋਸ਼ ਹੋ ਜਾਣਾ, ਚੱਕਰ ਆਉਣੇ, ਵਾਰ-ਵਾਰ ਸਿਰ ਦਰਦ, ਇਹ ਸਾਰੀਆਂ ਅਲਾਮਤਾਂ ਹਾਰਟ ਬਲੌਕੇਜ ਦੀਆਂ ਹੁੰਦੀਆਂ ਫਰੂਕੀ ਸਾਹਿਬ। ਹਾਂਜੀ, ਚਲੋ ਐਮਰਜੈਂਸੀ ਦੇ ਵਿੱਚ ਹਸਪੀਟਲ ਬਣੇ ਨੇ ਹੈ ਵੀ ਉਹਨੂੰ ਟ੍ਰੀਟਮੈਂਟ ਕਰਨ ਵਾਸਤੇ। ਬਾਕੀ ਹੁਣ ਜਿਹੜੀਆਂ ਕੁਝ ਨਵੀਆਂ ਖੋਜਾਂ ਦੇ ਵਿੱਚ ਇਲੈਕਟ੍ਰੋਪੈਥੀ ਵੀ ਕਿਤੇ ਨੂੰ ਪਿੱਛੇ ਨਹੀਂ ਰਹਿ ਗਈ। ਹਾਰਟ ਅਟੈਕ ਨੂੰ ਇਹ ਨਾਲ ਦੀ ਨਾਲ, ਹਾਰਟ ਅਟੈਕ ਹੋਏ ਬੰਦੇ ਨੂੰ ਵੀ ਇਹ ਦੋ ਡ੍ਰੌਪ, ਆਪਾਂ ਪਹਿਲਾਂ ਵੀ ਕਈ ਵਾਰੀ ਚਰਚਾ ਮੈਂ ਕੀਤੀ ਸੀ ਵੀ ਦੋ ਬੂੰਦਾਂ ਜੀਭ ਤੇ ਪਾ ਦਿਓ, ਕਿਸੇ ਦੇ ਘਰੇ ਮੈਡੀਸਨ ਆਪਣੀ ਪਈ ਹੋਵੇ ਤੇ ਹਾਰਟ ਅਟੈਕ ਨੂੰ ਰੋਕ ਦਿੰਦੀ। ਬਿਲਕੁਲ ਹੀ ਸੋਰਬੀਟ੍ਰੇਟ ਤਰ੍ਹਾਂ ਦੀ ਕੰਮ ਹੀ ਕਰਦੀ ਹੈ ਵੀ ਮੈਡੀਸਨ ਜੇ ਪੂਰੀ ਕਾਰਗਰ ਹੈ ਜੀ। ਫਰੂਕੀ ਸਾਹਿਬ, ਪਹਿਲਾਂ ਵੱਧਦੀ ਉਮਰ 'ਚ ਪੁਰਾਣੇ ਜ਼ਮਾਨੇ 'ਚ ਹਾਰਟ ਅਟੈਕ ਹੁੰਦਾ ਸੀਗਾ, ਪਰ ਹੁਣ ਤਾਂ ਫਰੂਕੀ ਸਾਹਿਬ ਇਦਾਂ ਦੇ ਮਾਮਲੇ 'ਚ ਆ ਰਹੇ ਜਿਹੜੇ 30 30, 40 40 ਸਾਲ ਦੇ ਜਿਹੜੇ ਲੋਕ ਨੇ, ਕੁੜੀਆਂ ਨੇ, ਮੁੰਡੇ ਨੇ, ਤੇ ਉਹ ਜਿਨ੍ਹਾਂ ਨੂੰ ਹਾਰਟ ਅਟੈਕ ਹੋ ਰਿਹਾ ਹੈਗਾ। ਛੋਟੀ ਛੋਟੀ, ਮੈਂ ਈਵਨ ਕਿ 20 20 ਸਾਲ ਦੇ ਫਰੂਕੀ ਸਾਹਿਬ ਮੁੰਡਿਆਂ ਨੂੰ ਹਾਰਟ ਅਟੈਕ ਬਹੁਤ ਹੈ। ਤੁਸੀਂ ਦੇਖਿਆ ਕੈਨੇਡਾ, ਅਮਰੀਕਾ ਦੇ ਵਿੱਚ ਆਪਣੇ ਪੰਜਾਬੀ ਨੌਜਵਾਨ ਕਿੰਨਿਆਂ ਨੂੰ ਹਾਰਟ ਅਟੈਕ ਆਇਆ, ਤੇ ਜਦੋਂ ਉਮਰ ਦੇਖੀ ਦੀ ਉਹ ਜਿੱਦਾਂ ਨਿਊਜ਼ ਪੜ੍ਹੀ ਦੀ, ਕਿਸੇ ਦੀ 20 ਸਾਲ ਉਮਰ, ਕਿਸੇ ਦੀ 24 ਸਾਲ, ਕਿਸੇ ਦੀ 28 ਸਾਲ ਉਮਰ, ਤੇ ਉਹ ਉਹਨਾਂ ਨੂੰ ਦੇਖੋ ਛੋਟੇ ਛੋਟੇ ਮੁੰਡਿਆਂ ਨੂੰ ਹਾਰਟ ਅਟੈਕ ਆ ਰਿਹਾ। ਹਾਰਟ ਅਟੈਕ ਆਪਾਂ ਜਿਹੜੀਆਂ ਅਲਾਮਤਾਂ ਦੱਸੀਆਂ, ਜਿੱਦਾਂ ਫਰੂਕੀ ਸਾਹਿਬ ਛਾਤੀ 'ਚ ਦਰਦ ਹੁੰਦਾ, ਸਾਹ ਚੜ੍ਹਨਾ, ਬੰਦੇ ਦਾ ਸਿਰ ਦਰਦ ਵਾਰ-ਵਾਰ ਹੋਈ ਜਾਣਾ, ਜਾਂ ਬਲੱਡ ਪ੍ਰੈਸ਼ਰ ਦੀ ਮਸ਼ੀਨ ਤੋਂ ਜਦੋਂ ਆਪਾਂ ਚੈੱਕ ਕਰਦੇ, ਵੈਸੇ ਆਮ ਲੋਕ ਬਲੱਡ ਪ੍ਰੈਸ਼ਰ ਨੂੰ ਚੈੱਕ ਕਰਕੇ ਹੀ ਛੱਡ ਦਿੰਦੇ ਆ ਵੀ 120 80 ਆ ਰਿਹਾ, ਪਰ ਨੀਚੇ ਜਿਹੜੀ ਧੜਕਣ ਹੈਗੀ ਜੇ ਉਹ ਵੱਧ ਰਹੀ ਹੈ ਤੇ ਜਾਂ ਘਟ ਰਹੀ ਹੈ, ਦੋਨੇ ਹੀ ਸੰਕੇਤ ਕਰਦੀਆਂ ਵੀ ਇਹ ਹਾਰਟ ਬਲੌਕੇਜ। ਫਰੂਕੀ ਸਾਹਿਬ, ਜਿਹੜੀ ਹਾਰਟ ਬੀਟ ਵਧਣੀ ਤੇ ਹਾਰਟ ਬੀਟ ਲੋ ਆਉਂਦੀ, ਕਈਆਂ ਦਾ ਬੀਪੀ ਵੱਧਦਾ ਪਰ ਹਾਰਟ ਬੀਟ ਲੋ ਹੁੰਦੀ ਹੈ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਜਿਹੜਾ ਬੀਪੀ ਅਪ ਜਾਂਦਾ ਹੈਗਾ, ਨਾਲ ਜਿਹੜੀ ਹੈਗੀ ਆ, ਕੀ ਕਹਿ ਦਿੰਦੇ ਉਹਨੂੰ, ਧੜਕਣ ਵੱਧਦੀ ਆ। ਧੜਕਣ ਵਧਣ ਘਟਣ ਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੂੰ ਹਾਰਟ ਅਟੈਕ ਦੀ ਸਮੱਸਿਆ ਜਾਂ ਬਲੌਕੇਜ ਦੀ ਸਮੱਸਿਆ ਆ ਸਕਦੀ ਹੈ। ਫਰੂਕੀ ਸਾਹਿਬ, ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿੰਦੇ ਆ ਵੀ ਬਲੌਕੇਜ ਕਦੇ ਵੀ, ਜਿਹੜੀ ਕੋਲੇਸਟ੍ਰੋਲ, ਵਧੇ ਹੋਏ ਕੋਲੇਸਟ੍ਰੋਲ ਨਾਲ ਕਦੇ ਵੀ ਹਾਰਟ ਬਲੌਕੇਜ ਨਹੀਂ ਹੁੰਦੀ। ਕੋਈ ਆਰਟਰੀ ਦੇ ਵਿੱਚ ਜਿਹੜਾ ਹੈਗਾ ਇਹ ਕੋਲੇਸਟ੍ਰੋਲ ਨਹੀਂ ਜੰਮਦਾ, ਵਧਿਆ ਹੋਇਆ ਇਹ ਕੈਲਸ਼ੀਅਮ ਜਿਹੜਾ ਹੈਗਾ ਡਿਪੋਜ਼ਿਟ ਹੁੰਦਾ, ਉਹ ਬਲੌਕੇਜ ਹੁੰਦੀ ਹੈ। ਬਿਲਕੁਲ ਕੈਲਸ਼ੀਅਮ ਹੀ ਨਾੜਾਂ ਦੇ ਵਿੱਚ ਜਾ ਕੇ ਜੰਮਦਾ, ਉਹੀ ਬਲੌਕੇਜ ਕਰਦਾ ਹੈਗਾ। ਹੁਣ ਆਪਾਂ ਕਈਆਂ ਵੀਡੀਓ ਦੇ ਵਿੱਚ ਇਹ ਵੀ ਦਰਸ਼ਕਾਂ ਨੂੰ ਦੱਸਿਆ ਵੀ ਕੈਲਸ਼ੀਅਮ ਸਕੋਰਿੰਗ ਟੈਸਟ ਕਰਵਾਓ, ਉਹ 'ਚ ਤੁਹਾਨੂੰ ਪਤਾ ਲੱਗੂਗਾ ਵੀ ਸਾਡੀਆਂ ਨਾੜਾਂ ਦੇ ਵਿੱਚ ਕਿੰਨਾ ਕੈਲਸ਼ੀਅਮ ਜੰਮ ਚੁੱਕਿਆ। ਬਿਲਕੁਲ ਰੋਕਿਆ ਜਾ ਸਕਦਾ ਫਰੂਕੀ ਸਾਹਿਬ। ਮੈਂ ਤਾਂ ਦਰਸ਼ਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਇੱਕ ਵਾਰੀ ਤੁਸੀਂ ਦੇਖਿਓ ਕਲੀਨਿਕ ਸਾਡੇ ਦੇ ਉੱਪਰ ਜਿਹੜੀ ਇੰਨੀ ਜ਼ਿਆਦਾ ਹਾਰਟ ਦੀ ਪੇਸ਼ੈਂਟ ਦੀ ਰਿਕਵਰੀ ਹੋਈ ਹੈ 20-20 ਦਿਨ ਦੇ ਵਿੱਚ, ਮਰਿਆਂ ਦੇ ਵਿੱਚ ਜਾਨ ਪਾਉਣ ਵਾਲੀ ਗੱਲ ਹੈਗੀ ਹੈ। ਜਿੱਦੇ ਬਹੁਤ ਸਾਰੇ ਕੋਲ ਸੀਰੀਅਸ ਸੀਰੀਅਸ ਪੇਸ਼ੈਂਟ ਆਏ ਹੈਗੇ ਆ ਤੇ ਅਸੀਂ ਹਾਰਟ ਦੇ ਪੇਸ਼ੈਂਟ 20-20 ਦਿਨ ਦੇ ਵਿੱਚ ਬਿਲਕੁਲ ਰਾਜੀ ਕੀਤੇ, ਜਿਨ੍ਹਾਂ ਨੂੰ ਸਾਹ ਚੜ੍ਹਦਾ ਸੀਗਾ, ਤੁਰਦਿਆਂ ਫਿਰਦਿਆਂ ਛਾਤੀ 'ਚ ਦਰਦ। ਕੁਛ ਇਦਾਂ ਦੇ ਪੇਸ਼ੈਂਟ ਫਰੂਕੀ ਸਾਹਿਬ ਜਿਨ੍ਹਾਂ ਨੂੰ ਦਰਦ ਰੁਕਦਾ ਹੀ ਨਹੀਂ ਸੀ, ਹਰ ਵੇਲੇ ਛਾਤੀ ਦੇ ਵਿੱਚ ਦਰਦ ਹੋਈ ਜਾਂਦਾ ਸੀ, ਮੈਡੀਸਨ ਵੀ ਚੱਲ ਰਹੀਆਂ ਵੱਡੇ ਵੱਡੇ ਹਸਪੀਟਲਾਂ 'ਚ, ਉਹਨਾਂ ਨੂੰ ਠੀਕ ਕਿਤੋਂ ਰਾਹਤ ਨਹੀਂ ਮਿਲੀ। 20-20 ਦਿਨ ਦੇ ਵਿੱਚ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਪੂਰੀ ਰਾਹਤ ਦਵਾਈ। ਬਿਲਕੁਲ ਕਰੇਗਾ ਫਰੂਕੀ ਸਾਹਿਬ। ਜਿਹੜੇ ਜਿੰਨੇ ਵੀ ਆਰਟਰੀ ਦੇ ਵਿੱਚ ਕਲੌਟ ਹੁੰਦੇ ਨੇ ਜਾਂ ਬ੍ਰੇਨ ਦੇ ਵਿੱਚ, ਜਿੰਨਾ ਕਹਿੰਦੇ ਬ੍ਰੇਨ ਕਲੌਟ ਆ ਗਿਆ, ਹਾਰਟ ਦੇ ਵਿੱਚ ਆ ਗਿਆ, ਹਾਰਟ ਦੇ ਆਰਟਰੀਜ਼ ਦੇ ਵਿੱਚ ਕਲੌਟ ਜੰਮੇ ਹੈਗੇ ਜਾਂ ਕਿਤੇ ਵੀ ਆ, ਉਹਨੂੰ ਇਹ ਨੁਸਖਾ ਫਾਰਮੂਲਾ ਦੂਰ ਕਰੇਗਾ, ਬਿਲਕੁਲ ਕਰੇਗਾ। ਅਸੀਂ ਨੈਚੁਰਲ ਜਿਹੜੀ ਮੈਡੀਸਨ ਹੈਗੀ ਆ, ਸਾਡੇ ਕੋਲ ਅਰਕ ਹੁੰਦੇ ਆ, ਕੁਝ ਇਲੈਕਟ੍ਰੋਪੈਥੀ ਦੀਆਂ ਮੈਡੀਸਨ ਹੁੰਦੀਆਂ, ਅਸੀਂ ਉਹ ਐਡ ਕਰਕੇ ਜਿੱਦਾਂ ਦਿੰਦੇ ਆ। ਵੇਖੋ, ਜਿੱਦਾਂ ਹਾਰਟ ਕੇਅਰ ਪ੍ਰੋ ਕਿੱਟ ਹੈਗੀ ਆ, ਇਹਦੇ ਕਾਫੀ ਸਾਰਾ ਦੁਨੀਆ ਦੇ ਵਿੱਚ ਇਹਦਾ ਨਾਮ ਆ, ਬਹੁਤ ਪੇਸ਼ੈਂਟ ਇਹਦੇ ਨਾਲ ਠੀਕ ਹੋਏ ਕੈਨੇਡਾ, ਅਮਰੀਕਾ 'ਚ।
ਕਰੂਗੀ ਕੀ ਇਹ ਜੀ?
ਇਹ ਜਿੱਦਾਂ ਛਾਤੀ ਦੇ ਵਿੱਚ ਕਿਸੇ ਦਾ ਦਰਦ ਹੁੰਦਾ ਹੋਵੇ, EF ਘਟਿਆ ਹੋਵੇ, ਜਿਹਨੂੰ ਕਹਿੰਦੇ ਇਰੈਕਸ਼ਨ ਫਰੈਕਸ਼ਨ ਘਟਿਆ ਹੋਵੇ, ਧੜਕਣ ਵੱਧਦੀ ਹੋਵੇ ਜਾਂ ਘਟਦੀ ਹੋਵੇ, ਇਹੋ ਜਿਹੀਆਂ ਭਿਆਨਕ ਸਮੱਸਿਆ ਨੂੰ ਵੀ ਬਹੁਤ ਜਲਦੀ ਦੂਰ ਕਰਦੀ ਹੈ। ਤੇ ਬਹੁਤ ਸਾਰੀਆਂ ਸ਼ਕਤੀਸ਼ਾਲੀ ਜਿਹੜੀਆਂ ਜੜੀ ਬੂਟੀਆਂ ਇਹਦੇ 'ਚੋਂ ਪਾਈਆਂ ਹੈਗੀਆਂ, ਜਿੱਦਾਂ ਅਰਜਨਾ, ਪੁਸ਼ਕਰ ਮੂਲ, ਕੁਟਕੀ, ਬ੍ਰਹਮੀ, ਜਿੱਦਾਂ ਅਸ਼ਵਗੰਧਾ ਜੀ, ਬਹੁਤ ਪਾਵਰਫੁਲ ਇਹਦੇ ਵਿੱਚ ਜੜੀ ਬੂਟੀਆਂ ਦਾ ਅਰਕ ਪਾਏ ਹੈਗੇ। ਬਲੋਕੇਜ ਨੂੰ ਤਾਂ ਫਰੂਕੀ ਸਾਹਿਬ ਇਹ ਟੋਟਲ ਪ੍ਰੋਸੈਸ ਅਸੀਂ 3 ਮਹੀਨੇ ਦਾ ਕਹਿੰਦੇ ਆ, ਪਰ ਈਵਨ 20-20 ਦਿਨ ਦੇ ਵਿੱਚ ਵਿੱਚ ਪੇਸ਼ੈਂਟ ਜਿਹੜੇ ਹੈਗੇ ਬਹੁਤ ਹੀ ਰਿਲੈਕਸ ਫੀਲ ਕਰਦੇ ਹੈਗੇ ਆ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਕਦੇ ਵੀ ਅਸੀਂ ਕਿਸੇ ਨਾਲ ਕੋਈ ਗਲਤ ਕਮਿਟਮੈਂਟ ਨਹੀਂ ਕਰਾਂਗੇ। ਜਿੰਨੀ ਜ਼ਬਾਨ ਤੋਂ ਗੱਲ ਕਰਾਂਗੇ, ਉਹ ਬਿਲਕੁਲ ਸੱਚ ਹੋਊਗੀ। ਨਾ ਅਸੀਂ ਆਪਣਾ ਨਾਮ ਖਰਾਬ ਕਰਨਾ ਚਾਹੁੰਦੇ, ਨਾ ਤੁਹਾਡੇ ਚੈਨਲ ਦਾ ਨਾਮ ਖਰਾਬ ਕਰਨਾ ਚਾਹੁੰਦੇ। ਕੋਈ ਵੀ ਗਲਤ ਜਾਣਕਾਰੀ ਦੇ ਕੇ ਜਾਂ ਅਸੀਂ ਕਹਿੰਦੇ ਹਾਂ ਅਸੀਂ ਹਾਰਟ ਬਲੋਕੇਜ ਨੂੰ ਰਿਮੂਵ ਕਰਦੇ ਹਾਂ ਤੇ ਅਸੀਂ ਕਰ ਨਾ ਸਕੀਏ, ਬਿਲਕੁਲ ਕਰ ਸਕਦੇ ਹਾਂ। ਹਜ਼ਾਰਾਂ ਪੇਸ਼ੈਂਟ ਅਸੀਂ ਠੀਕ ਕਰਤੇ ਹੈਗੇ। ਕਦੇ ਵੀ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਦੇ ਕਿਸੇ ਨਾਲ ਗਲਤ ਅਸੀਂ ਕਮਿਟਮੈਂਟ ਨਹੀਂ ਕਰਾਂਗੇ। ਜੇ ਹਾਰਟ ਦੀ ਅਸੀਂ ਰਿਕਵਰੀ ਕਰਦੇ ਹਾਂ ਤੇ ਅਸੀਂ ਕਰਦੇ ਹੀ ਹੈਗੇ ਆ, ਤੁਸੀਂ ਇੱਥੋਂ ਆ ਕੇ ਪੁੱਛ ਸਕਦੇ ਹੋ। ਇਹਦੇ 'ਚ ਵੇਖੋ, ਦੋ ਗੱਲਾਂ ਨਹੀਂ ਹੈਗੀਆਂ, ਇਹ ਨਹੀਂ ਵੀ ਕੱਢ ਰਹੇ ਆ, ਵੀ ਕੱਢਿਆ ਜਾ ਸਕਦਾ, ਕੱਢ ਰਹੇ ਆ ਬਿਲਕੁਲ, ਪੇਸ਼ੈਂਟ ਅਸੀਂ ਠੀਕ ਕਰ ਰਹੇ ਹੈਗੇ। ਜ਼ਿਆਦਾਤਰ OPD heart ਤੇ ਹੀ ਚੱਲਦੀ ਹੈਗੀ ਆ, ਹਾਰਟ ਦੇ ਪੇਸ਼ੈਂਟ ਇੱਥੇ ਠੀਕ ਹੋਏ ਆ, ਲੋਕਾਂ ਦੇ ਲੱਖਾਂ ਰੁਪਏ ਜਿਹੜੇ ਹੈਗੇ ਬਚ ਗਏ ਆ। ਤੇ ਮੈਂ ਫਰੂਕੀ ਸਾਹਿਬ ਬਹੁਤ ਖੁਸ਼ ਆ, ਪ੍ਰਮਾਤਮਾ ਨੇ ਐਡਾ ਵੱਡਾ ਗੁਣ ਸਾਨੂੰ ਬਖਸ਼ਿਆ ਹੈਗਾ। ਹਾਰਟ ਦੇ ਪੇਸ਼ੈਂਟ ਜਿੰਨੇ ਅਸੀਂ ਠੀਕ ਕਰਦੇ, ਡੇਲੀ ਹੀ ਇੱਥੇ ਲੋਕ, ਨਹੀਂ ਤੇ ਮੈਡੀਸਨ ਲੈਣ ਤੋਂ ਬਾਅਦ ਕੋਈ ਧੰਨਵਾਦ ਕਰਨ ਨਹੀਂ ਆਉਂਦਾ, ਡੇਲੀ ਹੀ ਲੋਕ ਧੰਨਵਾਦ ਕਰਨ ਆਉਂਦੇ ਵੀ ਡਾਕਟਰ ਸਾਹਿਬ ਅਸੀਂ ਬਚ ਗਏ, ਸਰਜਰੀ ਤੋਂ ਬਚ ਗਏ, ਸਾਡੀ ਬਲੋਕੇਜ ਖੁੱਲ ਗਈ ਹੈਗੀ ਆ। ਤੇ ਨਾਲ ਤੁਸੀਂ ਦੇਖਿਆ ਕਈ ਕਈ ਵਾਰ ਤਾਂ ਤੁਸੀਂ ਲੰਘਦੇ ਟੱਪਦੇ ਹੋਣੇ, ਮਠਿਆਈਆਂ ਦੇ ਡੱਬੇ ਇੱਥੇ ਲਿਆ ਕੇ ਰੱਖੇ ਹੁੰਦੇ ਆ, ਲੋ ਜੀ ਵੰਡ ਕੇ ਜਾਂਦੇ, ਸਾਰੇ ਮਰੀਜ਼ਾਂ ਨੂੰ ਦੇ ਕੇ ਜਾਂਦੇ ਆ। ਤੇ ਬਹੁਤ ਸੋਹਣਾ ਰਿਜ਼ਲਟ ਆ ਸਾਡੇ ਕੋਲ ਹਾਰਟ ਦੇ। ਬਿਲਕੁਲ ਕਰੇਗੇ ਜੀ। ਇਹ ਜਿਹੜੇ ਹੁਣ ਸਰਜਰੀ ਤੋਂ ਬਾਅਦ ਵੀ ਪੇਸ਼ੈਂਟ ਆ ਰਹੇ, ਜਿਨ੍ਹਾਂ ਨੇ ਚਾਰ ਚਾਰ ਸਟੰਟ ਪਵਾਏ ਹੈਗੇ ਆ, ਉਹਨਾਂ ਨੂੰ ਵੀ ਇਹਨੇ ਨਵੀਂ ਜ਼ਿੰਦਗੀ ਦਿੱਤੀ ਹੈ, ਕਿਉਂਕਿ ਕਾਫੀ ਸਾਰੇ ਉਹਨਾਂ ਨੇ ਪੈਸੇ ਵੀ ਲਾ ਲਏ, ਹੁਣ ਸਰਜਰੀ ਵੀ ਹੋ ਗਈ, ਹੁਣ ਸਟੰਟ ਵੀ ਪੈ ਗਏ, ਹੁਣ ਇਸ ਤੋਂ ਅਗਲਾ ਰਾਹ ਤਾਂ ਕੋਈ ਰਹਿ ਨਹੀਂ ਜਾਂਦਾ। ਪੇਸ਼ੈਂਟ ਫੇਰ ਵੀ ਤੰਗ ਹੈ, ਕਹਿੰਦਾ ਮੈਨੂੰ ਛਾਤੀ 'ਚ ਦਰਦ ਹੋ ਰਹੀ, ਮੈਨੂੰ ਸਾਹ ਚੜ ਰਿਹਾ। ਉਹਨਾਂ ਨੂੰ ਵੀ ਇਹ ਜਿਹੜੀ ਹੈਗੀ ਹੈ ਨੈਚੁਰਲ ਕਿੱਟ ਨੇ ਬਹੁਤ ਜ਼ਿਆਦਾ ਠੀਕ ਕੀਤਾ ਹੈਗਾ। 100% ਜਿਹੜੇ ਪੇਸ਼ੈਂਟ ਉਹਦੇ ਨਾਲ ਠੀਕ ਹੋਏ ਆ। ਮੈਂ ਤੁਹਾਡੀ ਚੈਨਲ ਦੇ ਮਾਧਿਅਮ ਰਾਹੀਂ ਫੇਰ ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜੀ ਵੀ ਇਹ ਟ੍ਰੀਟਮੈਂਟ ਸਾਡਾ ਅਸੀਂ ਦੇ ਰਹੇ ਹਾਂ ਹਾਰਟ ਤੋਂ, ਇਹ ਤੁਹਾਨੂੰ ਬਿਲਕੁਲ 99% ਜਿਹੜਾ ਨਵੀਂ ਜ਼ਿੰਦਗੀ ਦੇ ਦੇਗਾ। ਬਿਲਕੁਲ ਤੁਹਾਨੂੰ ਕਿਸੇ ਤਰ੍ਹਾਂ ਡਰਨ ਦੀ ਲੋੜ ਨਹੀਂ। ਜੇ ਤੁਹਾਡੇ ਬਲੌਕੇਜ ਦੁਬਾਰਾ ਹੋ ਚੁੱਕੀ ਹੈ, ਸਟੰਟ ਤੋਂ ਸਰਜਰੀ ਤੋਂ ਬਾਅਦ ਫੇਰ ਹੋ ਚੁੱਕੀ ਹੈ, ਫੇਰ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ। ਜੇ ਤੁਸੀਂ ਪਹਿਲਾਂ ਵੀ ਜੇ ਕਿਸੇ ਨੂੰ ਬਲੌਕੇਜ ਉਹਨਾਂ ਨੇ ਕਿਹਾ ਹੈਗਾ ਐਂਜੀਓਗ੍ਰਾਫੀ ਕਰਕੇ ਵੀ ਇਹਨੂੰ ਸਟੰਟ ਪਾ ਦਿਓ, ਸਰਜਰੀ ਕਰਾ ਦਿਓ, ਬਿਲਕੁਲ ਖੁੱਲਾ ਸੱਦਾ ਹੈ, ਆਰਾਮ ਨਾਲ ਆਓ, ਬਿਲਕੁਲ ਠੀਕ ਕਰਾਂਗੇ।